ਅੱਜ ਇਸ ਕਬੱਡੀ ਕਪੀ ਲਈ ਸਾਰਿਆਂ ਦਾ ਸਤਿਕਾਰ ਇਧਰ ਕੌਣ ਆ ਗਿਆ ਦੁੱਲਾ ਆ ਗਿਆ ਬੱਲੇ ਕਰ ਗੱਲ ਦੁੱਲਾ ਆ ਗਿਆ ਆ ਦੁੱਲੇ ਦੀ ਕਾਡੀ ਹੈ ਇੱਕ ਤਾਗਿਆਰੇ ਦੁੱਲੇ ਦਾ ਹੈਪੀ ਬਰਥਡੇ ਵੀ ਹੈ ਆ ਵੇਖਦਾ ਹੁਣ ਵੇਖਦਾ ਚੌੜੇ ਵਿੱਚੋਂ ਆਟਾਕ ਮਾਰ ਕੇ ਵੱਡੇ ਵੱਡੇ ਸਟਾਰ ਹੈ ਪਰ ਨੌਜਵਾਨ ਕਬੂ ਚੱਕਿਆਂ ਵਾਲਾ ਅੱਤ ਦੀ ਜਵਾਨੀ ਚੜੀ ਹੋਈ ਹੈ ਉਂਗਲ ਖੜੀ ਹੈ ਜਵਾਨੀ ਚੜੀ ਹੋਈ ਹੈ ਉਂਗਲ ਖੜੀ ਹੈ ਜਪਾ ਸਾ ਪਾੜਿਆ ਜ਼ਿੰਦਗੀ ਦੇ ਪੰਨੇ ਦਾ ਚੇਲਾ ਹੈ ਅਮਨ ਦੁੱਗਾ ਦਾ ਫੈਨ ਬਲ ਨੌਰੇ ਮੰਨੇ ਦਾ ਲਿਖਦਾ ਲੜਤੋਂ ਦਾ ਬਿੱਲਾ ਮਿਲਿਆ ਥੱਪੜਾ ਸੰਦਾ ਦਾ ਗੱਬਰੂ ਦੀ ਕੌਡੀ ਦੇ ਵਿੱਚ ਨਖਰਾ ਹੈ ਅੰਤਾਂ ਦਾ ਗੱਬਰੂ ਦੀ ਕੌਡੀ ਦੇ ਵਿੱਚ ਨਖਰਾ ਹੈ ਅੰਤਾਂ ਦਾ ਵਾਹ ਧੁੱਲਿਆ ਵਾਹ ਧੁੱਲਿਆ ਜਿਹੜਾ ਨਾਲ ਤਰੂ ਵਾਂਗੋ ਲੇਲਿਆਂ ਦੇ ਜਿਹੜੇ ਛੱਡ ਜਹਾਨ ਫਕੀਰ ਹੋ ਗਏ ਕਿੱਥੋਂ ਮਾਨ ਦੇ ਕਿਦਨ ਗੱਲਿਆਂ ਦੇ ਜਿਹੜੇ ਸਕੇ ਪੁੱਤਰਾ ਦੇ ਸੇਕ ਹੁੰਦੇ ਨਹੀਂ ਹੁੰਦੇ ਤਰਤ ਮਰ ਤੇਲਿਆਂ ਦੇ ਮਰਦਾ ਬੱਚਾ ਨਹੀਂ ਮੈਦਾਨ ਵਿੱਚ ਪਿੱਛ ਦਿੰਦਾ ਤੇ ਕੋਈ ਕਲ ਭਾਈ ਦੇ ਵਾਂਗ ਕੁਸਰੇਲਿਆਂ ਦੇ ਆ ਬਿੱਲਿਆ ਕਰ ਗੱਲ ਅਬਰੋ ਦੀ ਕੌਡੀ ਦੇ ਵਿੱਚ ਨਖਰਾ ਹੈ ਅੰਤਾਂ ਦਾ ਘਬਰੂ ਦੀ ਕੌਡੀ ਦੇ ਵਿੱਚ ਨਖਰਾ ਹੈ ਅੰਤਾਂ ਦਾ ਲੋਟਾਂ ਦਾ ਲਿਖਦਾ ਆ ਗਿਆ ਅਥਰੀ ਜਵਾਨੀ ਹੈ ਅਥਰੀ ਜਵਾਨੀ ਹੈ ਬੁੱਲੇ ਨੇ ਕਹਿੰਦੇ ਅੱਜ ਤੇ ਮੇਰੇ ਤੇ ਸਿਰੇ ਦੀਆਂ ਬਾਤੀਆਂ ਆਹ ਸਾਹਮਣੇ ਪਤਾਪੁਰੀਆ ਤਾਰੀ ਵੀ ਵੱਜੂਗੀ ਤਾਰਾ ਵੀ ਵੱਜੂਗਾ What? Yeah. <laughs>